ਸਤਿ ਸ਼੍ਰੀ ਅਕਾਲ ਤੇ ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ 2026 ਦੀ, ਖਾਸ ਕਰ ਤੁਹਾਡੀ ਰਾਸ਼ੀ ਮੇਸ਼ ਲਈ। ਮੈਂ ਤੁਹਾਨੂੰ ਦੱਸਾਂਗੀ ਤੁਹਾਡੇ ਕਰੀਅਰ, ਪਿਆਰ, ਧਨ ਤੇ ਸਿਹਤ ਦੇ ਸਾਰੇ ਜ਼ਰੂਰੀ ਪ੍ਰਿਡਿਕਸ਼ਨਸ, ਸਰਲ ਉਪਾਅ ਤੇ ਅੰਤ ਵਿੱਚ ਕੁਝ ਲੱਕੀ ਐਲੀਮੈਂਟਸ ਬਾਰੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਚਲੋ ਸ਼ੁਰੂ ਕਰਦੇ ਹਾਂ। ਮੇਸ਼ ਰਾਸ਼ੀ। ਮੇਸ਼ ਰਾਸ਼ੀ ਤੁਹਾਡੇ ਲਈ 2026 ਕੋਈ ਮਾਮੂਲੀ ਸਾਲ ਨਹੀਂ, ਇਹ ਹੈ ਕਿਸਮਤ ਲਿਖਣ ਦਾ ਸਾਲ। ਤੁਹਾਡਾ ਸਵਾਮੀ ਮੰਗਲ ਦੇਵ ਤੁਹਾਨੂੰ ਪੂਰਾ ਜੋਸ਼, ਪੂਰਾ ਹੌਸਲਾ ਦੇਗਾ। ਸਾਲ ਦੀ ਸ਼ੁਰੂਆਤ ਥੋੜੀ ਵਾਧੂ ਖਰਚੇ ਵਾਲੀ ਹੋ ਸਕਦੀ ਹੈ, ਪਰ ਤੁਸੀਂ ਆਪਣੇ ਕਰੀਅਰ ਵਿੱਚ ਉਚਾਈਆਂ ਛੂਹੋਗੇ। ਗ੍ਰਹਿ ਕਹਿੰਦੇ ਨੇ ਇਹ ਸਾਲ ਤੁਹਾਨੂੰ ਪਬਲਿਕ ਰਿਕੋਗਨੀਸ਼ਨ ਦੇਗਾ, ਯਾਨੀ ਲੋਕ ਤੁਹਾਨੂੰ ਪਹਿਚਾਨਣਗੇ। ਇਸ ਸਾਲ ਤਰੱਕੀ ਜ਼ਰੂਰ ਹੋਏਗੀ, ਪਰ ਮਿਹਨਤ ਡਬਲ ਕਰਨੀ ਪੈਣੀ ਹੈ। ਤੁਸੀਂ ਆਪਣੇ ਆਪ ਤੇ ਤੇ ਆਪਣੇ ਸਕਿੱਲਸ ਤੇ ਫੋਕਸ ਕਰੋਗੇ ਤੇ ਇਹ ਸਾਲ ਤੁਹਾਨੂੰ ਜ਼ਿੰਦਗੀ ਦਾ ਮਕਸਦ ਸਮਝਾਏਗਾ। ਗੱਲ ਕਰੀਏ ਤੁਹਾਡੀ ਸਿਹਤ ਦੀ, ਤੇ ਸਿਹਤ ਦੇ ਮਾਮਲੇ ਵਿੱਚ ਇਹ ਸਾਲ ਥੋੜਾ ਧਿਆਨ ਰੱਖਣ ਵਾਲਾ ਹੈ। ਰਾਹੂ ਤੁਹਾਡੀ ਰਾਸ਼ੀ ਵਿੱਚ ਤੇ ਸ਼ਨੀ 12ਵੇਂ ਘਰ ਵਿੱਚ, ਇਹ ਕੰਬੀਨੇਸ਼ਨ ਐਨਰਜੀ ਤਾਂ ਦੇਗਾ ਪਰ ਡਿਸਿਪਲਿਨ ਵੀ ਮੰਗੇਗਾ। ਤੁਸੀਂ ਨੈਚੁਰਲੀ ਬਹੁਤ ਫਾਸਟ ਪੇਸਡ ਹੋ ਤੇ ਇਸ ਸਾਲ ਤੁਸੀਂ ਰੈਸਟ ਕਰਨਾ ਭੁੱਲ ਜਾਓਗੇ। ਇਸ ਕਰਕੇ ਸਿਰ ਦਰਦ, ਹਾਈ ਬੀਪੀ ਤੇ ਸਟ੍ਰੈਸ ਰਿਲੇਟਡ ਇਸ਼ੂਜ਼ ਹੋ ਸਕਦੇ ਨੇ, ਖਾਸ ਕਰ ਅਪ੍ਰੈਲ ਤੇ ਸਤੰਬਰ ਦੇ ਮਹੀਨੇ ਵਿੱਚ, ਜਦੋਂ ਮੰਗਲ ਥੋੜਾ ਐਗਰੈਸਿਵ ਹੋਵੇਗਾ। ਬਸ ਆਪਣੇ ਗੁੱਸੇ ਨੂੰ ਕੰਟਰੋਲ ਕਰੋ ਤੇ ਆਪਣੀ ਨੀਂਦ ਪੂਰੀ ਕਰੋ, ਇਹ ਤੁਹਾਨੂੰ ਇਸ ਸਾਲ ਮਦਦ ਕਰੇਗਾ। ਗੱਲ ਕਰੀਏ ਤੁਹਾਡੇ ਫਾਈਨਾਂਸ ਦੀ ਸਥਿਤੀ ਬਾਰੇ, ਫਾਈਨਾਂਸਿਸ ਦੇ ਮਾਮਲੇ ਵਿੱਚ ਥੋੜਾ ਉਥਲ-ਪੁਥਲ ਹੋ ਸਕਦਾ ਹੈ। ਜੁਪੀਟਰ ਦੀ ਕਿਰਪਾ ਨਾਲ ਤੁਹਾਡੀ ਇਨਕਮ ਜ਼ਰੂਰ ਵਧੇਗੀ ਤੇ ਸੈਲਰੀ ਹਾਈਕ, ਪ੍ਰਮੋਸ਼ਨ ਜਾਂ ਬਿਜ਼ਨਸ ਵਿੱਚ ਨਵੀਂ ਡੀਲ ਮਿਲਣਾ ਪੋਸੀਬਲ ਹੈ, ਖਾਸ ਕਰਕੇ ਸਾਲ ਦੇ ਸ਼ੁਰੂ ਵਿੱਚ, ਜੋ ਜੂਨ ਅਕਤੂਬਰ ਦੇ ਵਿਚਕਾਰ। ਪਰ ਸ਼ਨੀ 12ਵੇਂ ਹਾਊਸ ਕਰਕੇ ਉਹਦੇ ਵਿੱਚ ਬੈਠੇ ਨੇ, ਇਸ ਦਾ ਮਤਲਬ ਹੈ ਪੈਸਾ ਆਏਗਾ ਪਰ ਖਰਚਾ ਵੀ ਪਹਿਲਾਂ ਤੋਂ ਜ਼ਿਆਦਾ ਹੋਵੇਗਾ। ਖਰਚਾ ਜ਼ਿਆਦਾਤਰ ਫੈਮਿਲੀ, ਹੈਲਥ ਜਾਂ ਜ਼ਰੂਰਤ ਦੀ ਚੀਜ਼ਾਂ ਤੇ ਦਿਖ ਰਿਹਾ ਹੈ। ਕੋਈ ਵੀ ਕੁਇਕ ਮਨੀ ਸਕੀਮ ਵਿੱਚ ਨਾ ਫਸਣਾ, ਜਲਦਬਾਜ਼ੀ ਵਿੱਚ ਇਨਵੈਸਟਮੈਂਟਸ ਤੋਂ ਬਚਣਾ। ਲੌਂਗ ਟਰਮ ਤੇ ਲੋ ਰਿਸਕ ਇਨਵੈਸਟਮੈਂਟ ਤੁਹਾਡੇ ਲਈ ਵਧੀਆ ਨੇ। ਆਪਣੀ ਸੇਵਿੰਗ ਨੂੰ ਬਿਲਕੁਲ ਡਿਸਿਪਲਿਨਡ ਰੱਖਣਾ। ਗੱਲ ਕਰੀਏ ਤੁਹਾਡੀ ਲਵ ਲਾਈਫ ਬਾਰੇ, ਤੇ ਇਹ ਸਭ ਤੋਂ ਸੈਂਸਿਟਿਵ ਏਰੀਆ ਹੈ 2026 ਦਾ। ਕੇਤੂ ਤੁਹਾਡੇ 7th house ਵਿੱਚ ਹੈ।
ਰਿਸ਼ਤਿਆਂ ਵਿੱਚ ਥੋੜ੍ਹੀ ਦੂਰੀਆਂ ਮਹਿਸੂਸ ਹੋ ਸਕਦੀਆਂ ਨੇ। ਤੁਹਾਡਾ ਧਿਆਨ ਕਰੀਅਰ ਤੇ ਹੋਵੇਗਾ ਤੇ ਪਾਰਟਨਰ ਨੂੰ ਲੱਗੇਗਾ ਤੁਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹੋ। ਮੈਰਿਡ ਲਾਈਫ ਵਾਲਿਆਂ ਲਈ ਕਮਿਊਨੀਕੇਸ਼ਨ ਹੀ ਤੁਹਾਡੀ ਸਫਲਤਾ ਦੀ ਚਾਬੀ ਹੈ। ਅਗਰ ਕੋਈ ਗਲਤਫਹਿਮੀ ਹੈ ਤਾਂ ਚੁੱਪ ਨਾ ਰਹੋ, ਗੱਲ ਜ਼ਰੂਰ ਕਰੋ। ਸਿੰਗਲਸ ਲਈ ਸਾਲ ਦੀ ਸ਼ੁਰੂਆਤ ਯਾਨੀ ਪਹਿਲਾ ਹਾਫ ਰੋਮਾਂਸ ਲਈ ਬਹੁਤ ਚੰਗੀ ਹੈ, ਪਰ ਕੇਤੂ ਕਰਕੇ ਹੋ ਸਕਦਾ ਹੈ ਕਿ ਜਿਹਨੂੰ ਤੁਸੀਂ ਸੀਰੀਅਸ ਸਮਝੋ, ਉਹ ਰਿਸ਼ਤਾ ਕਾਰਮਿਕ ਡੈਬਟ ਦੇ ਕਰਕੇ ਆਇਆ ਹੋਵੇ ਤੇ ਅਚਾਨਕ ਖਤਮ ਵੀ ਹੋ ਸਕਦਾ ਹੈ। ਆਪਣੇ ਆਪ ਤੇ ਫੋਕਸ ਕਰੋ ਤੇ ਸਟੇਬਲ ਰਿਸ਼ਤਾ ਲੱਭਿਓ। ਗੱਲ ਕਰਦੇ ਹਾਂ ਇਸ ਸਾਲ ਦੇ ਫੋਰਨ ਟਰੈਵਲਸ ਤੇ ਉਹਦੀ ਸਥਿਤੀ ਬਾਰੇ। ਜੇ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ 2026 ਤੁਹਾਡੇ ਲਈ ਸ਼ੁਭ ਸੰਕੇਤ ਦੇ ਰਿਹਾ ਹੈ। ਸ਼ਨੀ ਦੇਵ ਦਾ 12ਵੇਂ ਘਰ ਵਿੱਚ ਹੋਣਾ ਵਿਦੇਸ਼ੀ ਕਨੈਕਸ਼ਨ ਨੂੰ ਸਪੋਰਟ ਕਰਦਾ ਹੈ। ਹਾਇਰ ਐਜੂਕੇਸ਼ਨ ਲਈ ਜਾਂ ਜੌਬ ਰਿਲੇਟਡ ਟਰਾਂਸਫਰ ਲਈ ਤੁਹਾਨੂੰ ਮੌਕੇ ਮਿਲਣਗੇ। ਖਾਸ ਕਰ ਸਾਲ ਦਾ ਦੂਸਰਾ ਹਿੱਸਾ ਜ਼ਿਆਦਾ ਫੇਵਰੇਬਲ ਹੈ। ਸ਼ਨੀ ਥੋੜਾ ਡਿਲੇ ਕਰ ਸਕਦਾ ਹੈ, ਪਰ ਅੰਤ ਵਿੱਚ ਸਫਲਤਾ ਜ਼ਰੂਰ ਦੇਗਾ। ਗੱਲ ਕਰੀਏ ਇਸ ਸਾਲ ਲੈਣ ਵਾਲੇ ਕੁਝ ਕੌਸ਼ਨਸ ਦੇ ਬਾਰੇ ਤੇ ਜੂਨ ਤੋਂ ਅਕਤੂਬਰ ਤੱਕ ਪੀਕ ਕਰੀਅਰ ਟਾਈਮ ਹੈ। ਜੁਪੀਟਰ ਦੀ ਦ੍ਰਿਸ਼ਟੀ ਤੁਹਾਡੇ 10ਵੇਂ ਘਰ ਯਾਨੀ ਕਰੀਅਰ ਦੇ ਘਰ ਤੇ ਹੋਵੇਗੀ। ਪ੍ਰਮੋਸ਼ਨ, ਰਿਕੋਗਨੀਸ਼ਨ ਤੇ ਉੱਚੇ ਅਹੁਦੇ ਮਿਲਣ ਦੇ ਪੂਰੇ ਚਾਂਸਸ ਨੇ। ਤੁਸੀਂ ਨਵਾਂ ਸਕਿੱਲ ਸਿੱਖੋਗੇ ਜੋ ਤੁਹਾਡੀ ਕਮਾਈ ਨੂੰ ਵਧਾਏਗਾ। ਡਿਜੀਟਲ ਫੀਲਡ ਵਿੱਚ ਸਕਸੈਸ ਮਿਲੂਗੀ। ਪ੍ਰਾਪਰਟੀ ਜਾਂ ਵਹੀਕਲ ਖਰੀਦਣਾ ਸਾਲ ਦੇ ਪਹਿਲੇ ਹਿੱਸੇ ਵਿੱਚ ਸ਼ੁਭ ਰਹੇਗਾ। ਵਰਕ ਤੇ ਘਰ ਵਿੱਚ ਆਪਣੇ ਅਹੰਕਾਰ ਨੂੰ ਹਾਵੀ ਨਾ ਹੋਣ ਦੇਣਾ, ਖਾਸ ਕਰ ਪਾਰਟਨਰ ਨਾਲ। ਛੋਟੀ ਹੈਲਥ ਪ੍ਰੋਬਲਮ ਨੂੰ ਇਗਨੋਰ ਕਰਨਾ ਬਹੁਤ ਭਾਰੀ ਪੈ ਸਕਦਾ ਹੈ ਤੇ ਇਸ ਸਾਲ ਖਾਸ ਕਰ ਹੈਲਥ ਤੇ ਧਿਆਨ ਦੇਣਾ। ਗੱਲ ਕਰੀਏ ਅੰਤ ਵਿੱਚ ਕੁਝ ਲੱਕੀ ਐਲੀਮੈਂਟਸ ਬਾਰੇ ਤੇ 2026 ਲਈ ਤੁਹਾਡਾ ਲੱਕੀ ਕਲਰ ਰਹੇਗਾ ਲਾਲ, ਕੇਸਰੀ ਤੇ ਸਫੇਦ। ਕਾਲੇ ਕਲਰ ਨੂੰ ਅਵੋਇਡ ਕਰਨਾ। ਗੱਲ ਕਰੀਏ ਤੁਹਾਡੇ ਲੱਕੀ ਨੰਬਰਸ ਬਾਰੇ ਤੇ 9 ਮੰਗਲ ਦਾ ਨੰਬਰ ਹੈ ਜੋ ਤੁਹਾਨੂੰ ਹਿੰਮਤ ਦੇਗਾ। 1 ਸੂਰਜ ਦਾ ਨੰਬਰ ਹੈ ਜੋ ਤੁਹਾਨੂੰ ਸਕਸੈਸ ਦੇਗਾ ਤੇ ਤੁਸੀਂ ਇਸ ਸਾਲ 9 ਜਾਂ 1 ਨੰਬਰ ਦਾ ਯੂਜ਼ ਕਰ ਸਕਦੇ ਹੋ। ਤਾਂ ਦੋਸਤੋ, ਸਾਲ 2026 ਲਈ ਮੇਸ਼ ਰਾਸ਼ੀ ਲਈ ਮਿਹਨਤ ਤੇ ਬਦਲਾਵ ਦਾ ਸਾਲ ਹੈ ਤੇ ਜਿੰਨੇ ਮੇਸ਼ ਰਾਸ਼ੀ ਵਾਲੇ ਲੋਕ ਦੇਖ ਰਹੇ ਹੋ, ਕਮੈਂਟ ਵਿੱਚ ਮੈਂ ਤਿਆਰ ਹਾਂ ਜ਼ਰੂਰ ਲਿਖਿਓ। ਮੈਨੂੰ ਉਮੀਦ ਹੈ ਇਹ ਪ੍ਰੈਡਿਕਸ਼ਨ ਤੁਹਾਡੀ ਮਦਦ ਕਰੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦ ਹੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।